ਤਾਂ ਆਪਾਂ ਦਸਗਰਾਈ ਸਕੂਲ ਦੇ ਵਿੱਚ ਬੈਠੇ ਹਾਂ, ਸਾਡੇ ਨਾਲ ਬੈਠੇ ਨੇ ਮੈਡਮ ਪਰਮਜੀਤ ਕੌਰ ਜੀ, ਉਹਨਾਂ ਤੋਂ ਆਪਾਂ ਜਾਣ ਲਵਾਂਗੇ। ਮੈਡਮ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਇੱਕ ਜਿਹੜੀ ਬੱਚੀ ਹੈ ਸਕੂਲ ਦੀ, ਉਹ ਮੈਰਿਟ ਦੇ ਵਿੱਚ ਆਈ।
ਹਾਂਜੀ ਹਾਂਜੀ।
ਬਹੁਤ ਮੁਬਾਰਕ।
ਤੇ ਸਰ, ਬੱਚੀ ਮੈਰਿਟ 'ਚ ਆਈ ਹੈ, ਉਹ ਅਧਿਆਪਕਾਂ ਦੀ ਬਦੌਲਤ ਤੇ ਪੇਰੈਂਟਸ ਦੇ ਬਦੌਲਤ ਆਈ ਹੈ, ਕਿਉਂਕਿ ਮੇਨ ਜੋ ਬੱਚੇ ਨੇ ਪ੍ਰਾਪਤੀ ਕਰਨੀ ਹੁੰਦੀ, ਅਧਿਆਪਕਾਂ ਤੇ ਬੱਚਿਆਂ ਦਾ ਰੋਲ ਹੁੰਦਾ ਹੈ ਤੇ ਪੇਰੈਂਟਸ ਪੇਰੈਂਟਸ ਦਾ ਵੀ ਨਾਲ ਰੋਲ ਹੁੰਦਾ ਹੈ, ਤੇ ਕਿਉਂਕਿ ਪੇਰੈਂਟਸ ਨੇ ਸਾਨੂੰ ਬਹੁਤ ਸਾਥ ਦਿੱਤਾ ਇਹਦੇ ਵਿੱਚ, ਤੇ ਅਧਿਆਪਕਾਂ ਨੇ ਵੀ ਇਸ ਵਿੱਚ ਬਹੁਤ ਮਿਹਨਤ ਕੀਤੀ ਹੈ।
ਹੂੰ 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 ਮੈਡਮ, ਜਿਸ ਤਰ੍ਹਾਂ ਆਪਾਂ ਸਰਕਾਰੀ ਸਕੂਲ ਦੀ ਗੱਲ ਕਰੀਏ, ਲੋਕਾਂ ਦੇ ਰੁਝਾਨ ਬੜੇ ਘਟਦੇ ਆ ਸਰਕਾਰੀ ਸਕੂਲਾਂ ਪਾਸੇ ਨੂੰ, ਪਰ ਇੱਕ ਸਰਕਾਰੀ ਸਕੂਲ ਤੁਹਾਡਾ ਹੈ, ਆ ਜਦੋਂ ਹੈ ਤਾਂ ਰੋਡ ਦੇ ਉੱਤੇ ਆ, ਪਰ ਵਿੱਚ ਜਿਹਨੇ ਜਾ ਕੇ ਨਹੀਂ ਪਤਾ ਲੱਗਦਾ ਵੀ ਉਹ ਦਿਖਦਾ ਵੀ ਨਹੀਂ ਰੋਡ ਦੇ ਉੱਤੋਂ, ਪਰ ਇੱਥੇ ਜਿਹੜਾ ਬੱਚਾ ਹੈ ਇੱਕ ਅਜਿਹਾ ਹੀਰਾ ਨਿਕਲਿਆ ਜੋ ਇੱਕ ਅਜਿਹੀ ਪ੍ਰਾਪਤੀ ਕਰਕੇ ਪੂਰੇ ਹ- ਇਲਾਕੇ ਦੇ ਵਿੱਚ, ਹਲਕੇ ਦੇ ਵਿੱਚ ਨਾਂ ਰੋਸ਼ਨ ਕਰ ਰਿਹਾ।
ਵਾਸਤੇ ਕਿਸੇ ਵੀ ਅਵਾਰਡ ਤੋਂ ਘੱਟ ਨਹੀਂ ਹੈ। ਜਦੋਂ ਉਹਨਾਂ ਦੇ ਬੱਚੇ ਉਹਨਾਂ ਨੂੰ ਯਾਦ ਕਰਦੇ ਨੇ, ਉਹਨਾਂ ਨੂੰ ਫੋਨ ਕਰਕੇ ਦੱਸਦੇ ਨੇ ਕਿ ਮੈਡਮ, ਮੇਰਾ ਰਿਜ਼ਲਟ ਆ ਗਿਆ ਤੇ ਮੇਰੇ ਇੰਨੇ ਪਰਸੈਂਟ ਹੈ। ਕੱਲ ਜਿੱਥੇ ਸਾਨੂੰ ਰਿਟਾਇਰਮੈਂਟ ਦੀ ਖੁਸ਼ੀ ਸੀ, ਸਾਡੇ।
ਕਿਸ ਤਰ੍ਹਾਂ ਲੱਗਦਾ ਹੈ ਜਦੋਂ ਇਸ ਤਰ੍ਹਾਂ ਦੇ ਬੱਚੇ ਤੁਹਾਡੇ ਤੁਹਾਡੇ ਸਕੂਲ ਤੋਂ ਜਿਸ ਤਰ੍ਹਾਂ ਪੜ੍ਹ ਕੇ ਨਿਕਲਦਾ ਹੈ, ਇਸ ਇਸ ਤਰ੍ਹਾਂ ਦੀ ਪ੍ਰਾਪਤੀ ਕਰਦਾ ਹੈ, ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਸਰ, ਬਹੁਤ ਵ- ਅੱਛਾ ਮਹਿਸੂਸ ਹੋਇਆ, ਕਿਉਂਕਿ ਸਾਰਾ ਸਟਾਫ ਪੱਬਾਂ ਦੇ ਭਾਰ ਹੋ ਗਿਆ ਤੇ ਇਸ ਬੇਟੀ ਨੂੰ ਮੈਂ ਡੀਸੀ ਨੇ ਵੀ ਸਨਮਾਨਿਤ ਕੀਤਾ ਹੈਗਾ।
ਹੂੰ ਹੂੰ
ਜਿਸ ਦਿਨ ਮੈਨੂੰ ਮੈਸੇਜ ਆਇਆ, ਮੈਨੂੰ ਕੋਈ ਖੁਸ਼ੀ ਦੀ ਹੱਦ ਨਹੀਂ ਰਹੀ ਹੈਗੀ ਹੈ, ਤੇ ਕਿਉਂਕਿ ਕਦੇ ਮੈਂ ਵੀ ਸਰ ਮੈਰਿਟ ਵਿੱਚ ਆਈ ਸੀ ਕਿ ਉਦੋਂ ਸਾਨੂੰ ਮੋਟੀਵੇਸ਼ਨ ਬੜੀ ਘੱਟ ਹੁੰਦੀ ਸੀਗੀ, ਤੇ ਜਿਵੇਂ ਕਿ ਡੀਸੀ ਆਫਿਸ ਜਿਸੇ ਆਪਾਂ ਕਮੇਟੀ ਰੂਮ 'ਚ ਗਏ ਤੇ ਬੱਚੇ ਵੀ ਬਾਕੀ ਹੋਰ ਇੰਚਾਰਜ ਵੀ ਕਹਿ ਰਹੇ ਸੀਗੇ, ਤੇ ਇੱਥੇ ਆਉਣ ਦਾ ਸਾਨੂੰ ਮੌਕਾ ਮਿਲਿਆ, ਤੇ ਮੈਂ ਵੀ ਮੈਮ ਨਾਲ ਗੱਲ ਸ਼ੇਅਰ ਕੀਤੀ ਸੀ, ਤੇ ਕਦੇ ਮੈਂ ਵੀ ਮੈਰਿਟ 'ਚ ਆਈ ਸੀ ਕਿ ਉਦੋਂ ਮਤਲਬ ਇੰਨਾ ਹੈ ਨਹੀਂ ਸੀ ਹੁੰਦਾ, ਤੇ ਬਹੁਤ ਹੀ ਖੁਸ਼ੀ ਸਟਾਫ ਨੂੰ ਤੇ ਮੈਨੂੰ ਸਾਰਿਆਂ ਨੂੰ ਬਹੁਤ ਮਹਿਸੂਸ।
ਹੂੰ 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 ਇਸ ਬੱਚੇ ਨੇ ਤੁਹਾਡੇ ਪੁਰਾਣੇ ਦਿਨ ਯਾਦ ਕਰਾਤੇ।
ਬਿਲਕੁਲ ਜੀ, ਬਿਲਕੁਲ ਜੀ, ਹਾਂਜੀ।
ਜਦੋਂ ਮੈਡਮ ਅੱਜ ਦੇਖਿਆ ਅਸੀਂ, ਜਦੋਂ ਆਪਾਂ ਅ, ਸਕੂਲ ਦੇ ਵਿੱਚ ਐਂਟਰ ਕਰਦੇ ਹਾਂ, ਤੁਹਾਡੇ ਵੱਲੋਂ ਵੀ ਬੱਚਿਆਂ ਦਾ ਸਵਾਗਤ ਬੜਾ ਭਰਪੂਰ ਕੀਤਾ ਗਿਆ, ਜਿਹਨੂੰ ਦੇਖ ਕੇ ਮਨ ਕਿਤੇ ਨਾ ਕਿਤੇ ਖੁਸ਼ ਵੀ ਹੁੰਦਾ ਤੇ ਲੋਕਾਂ ਨੂੰ ਜਿਹੜੇ ਵੀਡੀਓ ਦੇਖਣਗੇ ਉਹਨਾਂ ਨੂੰ ਇੱਕ ਮੋਟੀਵੇਟ ਵੀ ਜਿਹੜਾ ਮਤਲਬ ਮੋਟੀਵੇਸ਼ਨ ਵੀ ਜਿਹੜੀ ਹੈ ਉਹ ਮਿਲੂਗੀ ਉਹ ਚੀਜ਼ ਕਿ ਕਿਸ ਤਰ੍ਹਾਂ ਬੱਚਿਆਂ ਦਾ ਸਵਾਗਤ ਵੀ ਕੀਤਾ ਜਾਂਦਾ ਹੈ ਟੀਚਰਾਂ ਦੇ ਵੱਲੋਂ।
ਹਾਂਜੀ ਹਾਂ।
ਇਹ ਕਿਸ ਤਰ੍ਹਾਂ ਦਿਮਾਗ ਦੇ ਵਿੱਚ ਹੈ ਕਿ ਬੱਚਿਆਂ ਦਾ ਇਸ ਤਰ੍ਹਾਂ ਸਵਾਗਤ ਕੀਤਾ ਜਾਵੇ ਕਿ ਬੱਚੇ ਹੋਰ ਜ਼ਿਆਦਾ ਜਿਹੜੇ ਅ, ਮਜ਼ਬੂਤ ਹੋਣ?
ਸਰ, ਇਸ ਤਰ੍ਹਾਂ ਹੁੰਦਾ ਹੈਗਾ, ਜਦੋਂ ਕਿਸੇ ਬੱਚੇ ਨੇ ਕੋਈ ਪ੍ਰਾਪਤੀ ਕੀਤੀ ਹੁੰਦੀ ਹੈ, ਜਦੋਂ ਅਸੀਂ ਬੱਚੇ ਨੂੰ ਸਨਮਾਨ ਕਰਦੇ ਹਾਂ ਤੇ ਬਾਕੀ ਬੱਚਿਆਂ ਨੂੰ ਇੱਕ ਮੋਟੀਵੇਸ਼ਨ ਪਾਵਰ ਮਿਲ ਜਾਂਦੀ ਹੈਗੀ ਹੈ, ਕਿਉਂਕਿ ਇਹ ਮੌ- ਅ, ਮੈਨੂੰ ਸੋਚਣ ਦਾ ਮੌਕਾ ਇਸ ਕਰਕੇ ਮਿਲਿਆ, ਸ- ਸਰਦਾਰ ਸੁੱਚਾ ਸਿੰਘ ਖੱਟੜਾ ਜੀ ਨੇ ਇੱਥੇ ਬੜੇ ਲੰਬੇ ਸਮੇਂ ਤੋਂ ਪੜ੍ਹਾਇਆ, ਤੇ ਮੈਂ ਵੀ ਸਰ ਦੇ ਨਾਲ ਸੱਤ ਜੁਲਾਈ ਦੋ ਹਜ਼ਾਰ ਚਾਰ ਤੋਂ ਸਰ ਦੇ ਨਾਲ ਟੀਚ ਕੀਤਾ, ਤੇ ਸਰ ਨੇ ਆਪਣੀ ਮਾਤਾ ਦੇ ਨਾਮ ਤੇ ਇੱਕ ਅਵਾਰਡ ਤਿਆਰ ਕੀਤਾ ਹੋਇਆ ਸੀਗਾ, ਉਸਦਾ ਨਾਮ ਰਤਨ ਅਵਾਰਡ ਸੀਗਾ, ਤੇ ਇਹਨਾਂ ਨੇ ਸਕੂਲ ਨੂੰ ਇੱਕ ਐਫ ਡੀ ਕਰਾਈ ਹੋਈ ਸੀਗੀ।
ਹੂੰ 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 ਹੂੰ
ਐਫ ਡੀ ਦੇ ਦੌਰਾਨ ਇਹਨਾਂ ਨੇ ਜੋ ਮਤਲਬ ਅ, ਵਿਆਜ ਮਿਲਦਾ ਸੀਗਾ, ਤੇ ਇਹਨਾਂ ਨੇ ਸਾਨੂੰ ਅ, ਲਿਖ ਕੇ ਦਿੱਤਾ ਹੋਇਆ, ਉਸ ਵਿਆਜ ਦੇ ਨਾਲ ਹੁਸ਼ਿਆਰ ਬੱਚਿਆਂ ਨੂੰ ਅ, ਸਨਮਾਨਿਤ ਕਰਨਾ ਹੈ।
ਹੂੰ
ਤੇ ਸਰ, ਬਹੁਤ ਹੀ ਅੱਛਾ ਲੱਗਿਆ ਅੱਜ ਮੈਂ ਸਾਨੂੰ ਬੁਲਾਇਆ ਤੇ ਪੁਰਾਣੀਆਂ ਯਾਦਾਂ ਤਾਜ਼ਾ ਹੋਈਆਂ, ਤੇ ਪੇਰੈਂਟਸ ਨੂੰ ਵੀ ਮਿਲੀ ਹੈ, ਤੇ ਪੇਰੈਂਟਸ ਵੀ ਅੱਜ ਬਹੁਤ ਖੁਸ਼ ਸੀਗੇ ਤੇ ਬੱਚੇ ਵੀ ਬਹੁਤ ਖੁਸ਼ ਸੀਗੇ।
ਹਾਲਾਂਕਿ ਸੁੱਚਾ ਸਿੰਘ ਜਿਹੜੇ ਖੱਟੜਾ ਨੇ, ਉਹ ਰਿਟਾਇਰ ਹੋ ਚੁੱਕੇ ਨੇ, ਜੇਕਰ ਤੁਹਾਡੇ ਵੱਲੋਂ ਸਹਿਯੋਗ ਮੰਗਿਆ ਜਾਵੇ, ਕੀ ਸਹਿਯੋਗ ਕਰਦੇ ਨੇ ਉਹ ਤੁਹਾਨੂੰ?
ਬਿਲਕੁਲ ਜੀ, ਬਿਲਕੁਲ ਜੀ। ਸਰ ਸਾਡੀ ਸਿੰਗਲ ਫੋਨ ਕਾਲ ਤੇ ਆ ਜਾਂਦੇ ਜੀ। ਕੱਲ ਵੀ ਮੇਰੀ ਸਰ ਨਾਲ ਗੱਲ ਹੋਈ ਸੀਗੀ ਤੇ ਸਰ ਸਮੇਂ-ਸਮੇਂ ਤੇ ਮੋਟੀਵੇਸ਼ਨ ਬੱਚਿਆਂ ਨੂੰ ਦਿੰਦੇ ਆ। ਸਰ ਨੂੰ ਅਸੀਂ ਜਦੋਂ ਵੀ ਬੁਲਾਉਂਦੇ ਆ, ਸਰ ਹਮੇਸ਼ਾ ਹੀ ਸਾਡੇ ਨਾਲ ਖੜਦੇ ਆ ਜੀ।
ਜਿਸ ਤਰ੍ਹਾਂ ਦਾ ਅਵਾਰਡ ਉਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਕਿ ਆਪਾਂ ਇੱਕ ਅਵਾਰਡ ਸ਼ੁਰੂ ਕੀਤੀ ਹੈ, ਹਾਲਾਂਕਿ ਉਹਨਾਂ ਨੇ ਆਪਣੀ ਮਾਤਾ ਦੇ ਨਾਂ ਤੇ ਅਵਾਰਡ ਸ਼ੁਰੂ ਕੀਤਾ ਹੈ, ਸ਼ਰਧਾਂਜਲੀ ਦਿੱਤੀ ਆਪਣੀ ਮਾਤਾ ਨੂੰ, ਕੀ ਤੁਸੀਂ ਚਾਹੁੰਦੇ ਹੋ ਕਿ ਅਜਿਹੇ ਹੋਰ ਵੀ ਲੋਕ ਹੋਣ, ਅਜਿਹੀਆਂ ਸਕੀਮਾਂ ਹੋਰ ਸਕੂਲਾਂ ਤੋਂ ਵੀ ਸ਼ੁਰੂ ਹੋਣ, ਤਾਂ ਜੋ ਜਿਹੜੇ ਬੱਚੇ ਨੇ ਉਹ ਬੜੇ ਸਟਰੈਂਥ ਨਾਲ, ਪਾਵਰ ਦੇ ਨਾਲ ਨਿਕਲ ਕੇ ਸਾਹਮਣੇ ਆਉਣ?
ਹਾਂਜੀ। ਸਰ, ਇਹਦੇ ਨਾਲ ਬਹੁਤ ਗੱਲਾਂ ਅੱਗੇ ਉੱਭਰ ਕੇ ਆਉਂਦੀਆਂ ਨੇ, ਜਿਵੇਂ ਕਿ ਸਰ ਸੁੱਚਾ ਸਿੰਘ ਖੱਟੜਾ ਜੀ ਨੇ ਇਹ ਇੱਥੇ ਇੱਕ ਲੜੀ ਸ਼ੁਰੂ ਕੀਤੀ ਹੈਗੀ, ਤੇ ਜੇ ਇਹੋ ਜਿਹੀਆਂ ਲੜੀਆਂ ਹੋਰ ਵੀ ਅਨੇਕਾਂ ਸਕੂਲਾਂ 'ਚ ਸ਼ੁਰੂ ਕੀਤੀਆਂ ਜਾਣ ਤਾਂ ਸ਼ਾਇਦ ਸਾਡੇ ਸਰਕਾਰੀ ਸਕੂਲਾਂ ਦੀ ਸਟਰੈਂਥ ਹੈ ਜੋ ਵਧੇ। ਤੇ ਕਿਉਂਕਿ ਇੱਕ ਫੈਸ਼ਨ ਬਣਿਆ ਹੋਇਆ ਜੀ, ਬਹੁਤ ਸਾਰੇ ਬੱਚੇ ਪ੍ਰਾਈਵੇਟ ਸਕੂਲ ਵੱਲ ਜਾ ਰਹੇ ਆ। ਉੱਥੇ ਕੀ ਹੈ, ਉੱਥੇ ਵੱਧ ਰੋਲ ਪੇਰੈਂਟਸ ਦਾ ਹੈ ਕਿ ਪੇਰੈਂਟਸ ਨੂੰ ਬਹੁਤ ਧਿਆਨ ਕਰਨਾ ਪੈਂਦਾ ਹੈ।
ਹੂੰ
ਜੇ ਅਸੀਂ ਸਰਕਾਰੀ ਸਕੂਲਾਂ ਦੀ ਗੱਲ ਕਰੀਏ ਤਾਂ ਇੱਥੇ ਸਾਡੇ ਅਧਿਆਪਕਾਂ ਨੂੰ ਬਹੁਤ ਪੇਨ ਲੈਣੀ ਪੈਂਦੀ ਹੈ, ਕਿਉਂਕਿ ਬੱਚਿਆਂ ਨੂੰ, ਜੋ ਹੁਸ਼ਿਆਰ ਬੱਚੇ ਨੇ, ਉਹਨਾਂ ਨੂੰ ਐਕਸਟਰਾ ਅਸੀਂ ਕੁਛ ਨਾ ਕੁਛ ਕਰਨਾ ਹੁੰਦਾ ਹੈ।
ਮੈਡਮ, ਮੈਂ ਇੱਕ ਸਵਾਲ ਜਿਹੜਾ ਤੁਹਾਨੂੰ ਪੁੱਛਣਾ ਚਾਹੁੰਦਾ, ਥੋੜ੍ਹਾ ਟੇਢਾ ਸਵਾਲ ਹੈ।
ਹਾਂਜੀ।
ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਸਰਕਾਰੀ ਸਕੂਲ ਹੈ ਜਾਂ ਪ੍ਰਾਈਵੇਟ ਸਕੂਲ ਦੀ ਆਪਾਂ ਗੱਲ ਕਰਦੇ ਆ, ਕੀ ਇਹਨਾਂ ਦੇ ਵਿੱਚ ਸਿਰਫ ਆਹ ਲੱਗਦਾ, ਜੋ ਮੈਂ ਜੋ ਮੈਂ ਤੁਹਾਨੂੰ ਪੁੱਛਣ ਲੱਗਾ, ਕਿ ਸਿਰਫ ਇੱਕ ਸਾਡਾ ਹੁੰਦਾ ਹੈ ਕਿ ਆਪਾਂ ਸਟੇਟਸ ਸਿੰਬਲ ਦੇ ਲਈ ਬੱਚੇ ਪ੍ਰਾਈਵੇਟ ਸਕੂਲ ਵਿੱਚ ਭੇਜ ਰਹੇ ਹਾਂ, ਜਿੱਥੇ ਜ਼ਿਆਦਾ ਫੀਸਾਂ ਦੇਣੀਆਂ ਪੈਂਦੀਆਂ ਨੇ, ਜਾਂ ਕਿ ਸਟੇਟਸ ਸਿੰਬਲ ਦਿਖਾਉਣ ਦੇ ਲਈ, ਜਾਂ ਫਿਰ ਸਰਕਾਰੀ ਸਕੂਲਾਂ ਦੇ ਨਾਲੋਂ ਵਾਕਈ ਪੜ੍ਹਾਈ ਵਧੀਆ ਉੱਥੇ?
ਸਰ, ਜੇ ਪੜ੍ਹਾਈ ਦੀ ਗੱਲ ਕਰੀਏ, ਉਹ ਬੱਚੇ ਤੇ ਡਿਪੈਂਡ ਕਰਦੀ ਹੈ। ਬਾਕੀ ਜੇ ਮੈਂ ਸਰਕਾਰੀ ਸਕੂਲਾਂ ਦੀ ਗੱਲ ਕਰਾਂ, ਇੱਥੇ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ, ਕਿਉਂਕਿ ਜੇ ਇਹਨਾਂ ਸਕੂਲਾਂ ਵਿੱਚ ਦੇਖਿਆ ਜਾਵੇ, ਕੰਪਿਊਟਰ ਦਸ ਤੋਂ ਵੀਹ ਬੱਚਿਆਂ ਦੀ ਸਟਰੈਂਥ ਦੇ ਹਿਸਾਬ ਦੇ ਨਾਲ ਹੈ, ਤੇ ਇੰਟਰੈਕਟਿਵ ਪੈਨਲ ਹੈ, ਤੇ ਐਲ ਸੀ ਡੀਜ਼ ਹੈ, ਪ੍ਰੋਜੈਕਟਰ ਹੈ, ਤੇ ਹਰ ਤਰ੍ਹਾਂ ਦੀ ਸਹੂਲਤ ਹੈ।
ਹੂੰ ਹੂੰ ਹੂੰ
ਯਾਨੀ ਕਿ ਪ੍ਰਾਈਵੇਟ ਸਕੂਲਾਂ ਦੇ ਜੇ ਅਸੀਂ ਕੰਪੈਰੀਜ਼ਨ ਕਰੀਏ ਤਾਂ ਇਹਨਾਂ ਸਕੂਲਾਂ ਵਿੱਚ ਕੋਈ ਵੀ ਕਮੀ ਨਹੀਂ ਹੈ।
ਹੂੰ
ਉਹੀ ਜਿਸ ਤਰ੍ਹਾਂ ਮੈਂ ਪਹਿਲਾਂ ਹੀ ਗੱਲ ਕਰ ਚੁੱਕੀ ਹਾਂ ਕਿ ਇੱਥੇ ਪੇਰੈਂਟਸ ਇੱਕ ਪਾਕਟ ਦੇ ਹਿਸਾਬ ਨਾਲ ਚੱਲਦਾ ਹੈ, ਕਿਉਂਕਿ ਹਾਂ, ਸਟੇਟਸ ਆਫ ਸਿੰਬਲ।
ਹੂੰ ਸਟੇਟਸ ਸਿੰਬਲ।
ਬੱਚਿਆਂ ਨੇ ਵੀ ਇੱਕ ਫੈਸ਼ਨ ਬਣਾਇਆ ਹੋਇਆ ਹੈ ਕਿ ਮੇਰਾ ਬੱਚਾ ਕਨਵੈਂਟ ਸਕੂਲ 'ਚ ਪੜ੍ਹ ਰਿਹਾ, ਮੈਂ ਵੀ ਉੱਥੇ ਪੜ੍ਹਾਂ।
ਹੂੰ।
ਅਸੀਂ ਸਰ ਖੁਦ, ਮੈਂ ਇਹਨਾਂ ਸਕੂਲਾਂ 'ਚ ਪੜ੍ਹੀ ਹੋਈ ਹਾਂ, ਤੇ ਜੇ ਦੇਖਿਆ ਜਾਵੇ ਤੇ ਸਾਡੇ ਸਕੂਲਾਂ ਵਿੱਚ ਕੋਈ ਕਮੀ ਨਹੀਂ ਹੈ।
ਹੂੰ ਹੂੰ
ਸਟਾਫ ਸਾਡਾ ਪੂਰਾ ਹੈ ਤੇ ਅੱਛੀ ਪੜ੍ਹਾਈ ਚੱਲ ਰਹੀ ਹੈ, ਤੇ ਬੱਚਾ ਜੇ ਪੜ੍ਹਨ ਵਾਲਾ ਹੈ, ਇੱਥੇ ਵੀ ਤਰੱਕੀਆਂ ਕਰਦਾ ਹੈ। ਹੁਣ ਤੁਸੀਂ ਦੇਖੋ, ਮੈਰਿਟ ਆਈ ਹੈ ਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ।
ਇੱਕ ਅਪੀਲ ਬਾਈ ਫਿਰ ਕਰ ਦਿਓ ਪੰਜਾਬ ਦੇ ਲੋਕਾਂ ਨੂੰ ਕਿ ਆਪਣੀ ਜੇਬ ਵੀ ਬਚਾ ਲੈਣ, ਇੱਕ ਸਟੇਟਸ ਸਿੰਬਲ ਦੇ ਝੂਠੇ ਉਹਦੇ ਵਿੱਚ ਫਸਣ, ਫੈਸ਼ਨ ਦੇ ਵਿੱਚ ਫਸਣ ਨਾਲੋਂ ਇੱਕ ਪੜ੍ਹਾਈ ਦੇ ਵੱਲ ਆਈਏ, ਆਪਾਂ ਸਰਕਾਰੀ ਸਕੂਲਾਂ ਵੱਲ ਮੋੜਾ ਪਾਈਏ। ਕੀ ਚਾਹੋਗੇ ਤੁਸੀਂ ਅਜਿਹੀ ਅਪੀਲ ਕਰਨਾ?
ਹਾਂਜੀ ਹਾਂਜੀ, ਮੇਰਾ ਪੇਰੈਂਟਸ ਨੂੰ ਇਹੀ ਅਪੀਲ ਹੈ, ਸੰਦੇਸ਼ ਹੈ ਕਿ ਜਿਵੇਂ ਕਿ ਸਾਡੇ ਸਕੂਲ, ਸਰਕਾਰੀ ਸਕੂਲਾਂ ਦੇ ਵਿੱਚ ਕਿਤਾਬਾਂ ਫ੍ਰੀ ਹੈ, ਫੀਸਾਂ ਮਾਫ ਹੈ, ਸਾਰੀਆਂ ਹੀ ਸਹੂਲਤਾਂ ਹੈਗੀਆਂ ਤੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਲਗਾਉਣਾ ਚਾਹੀਦਾ ਹੈ।
ਹੂੰ। ਹੂੰ ਬੱਚੇ ਮੈਰਿਟ 'ਚ ਵੀ ਆ ਰਹੇ?
ਬੱਚੇ ਮੈਰਿਟ ਵਿੱਚ ਵੀ ਆ ਰਹੇ।
ਹੂੰ।
ਹੁਣ ਇਸ ਵਾਰ ਇੱਕ ਬੱਚੀ ਸਾਡੀ ਮੈਰਿਟ ਵਿੱਚ ਆਈ ਤੇ ਅੱਸੀ ਪਰਸੈਂਟ ਤੋਂ ਉੱਪਰ ਸਾਡੇ ਸੱਤ ਬੱਚੇ ਆਏ, ਨੱਬੇ ਪਰਸੈਂਟ ਤੋਂ ਉੱਪਰ ਤਿੰਨ ਬੱਚੇ ਆਏ।
ਹੂੰ ਹੂੰ।
ਅੱਜ ਬੱਚਿਆਂ ਨੇ ਸਰਦਾਰ ਸੁੱਚਾ ਸਿੰਘ ਖੱਟੜਾ ਜੀ ਨਾਲ ਪ੍ਰੋਮਿਸ ਕੀਤਾ ਹੈ, ਜਿਵੇਂ ਕਿ ਇਹਨਾਂ ਨੇ ਜੋ ਇੱਥੇ ਆਪਣੀ ਰੀਤ ਚਲਾਈ ਹੈ ਕਿ ਇੱਕ ਮੈਰਿਟ ਨਹੀਂ, ਕਿੰਨੀਆਂ ਹੀ ਮੈਰਿਟਾਂ ਸ਼ਾਇਦ ਅਗਲੇ ਸਾਲ ਆ।
ਹੂੰ
ਸੋ ਮੈਂ ਸਰ ਨੂੰ ਵੀ ਅੱਜ ਰਿਕੁਐਸਟ ਕਰਾਂਗੀ ਕਿ ਜਿਵੇਂ ਕਿ ਅੱਜ ਇਹਨਾਂ ਨੇ ਬੱਚੇ ਬੱਚਿਆਂ ਨੂੰ ਸਨਮਾਨ ਕੀਤਾ ਏ, ਬੱਚਿਆਂ ਨੂੰ ਮੋਟੀਵੇਟ ਕੀਤਾ ਏ, ਤੇ ਅਗਲੇ ਸਾਲ ਵੀ ਇਸ ਤਰ੍ਹਾਂ ਹੀ ਮੋਟੀਵੇਸ਼ਨ ਕਰਨਾ। ਸੋ ਮੈਂ ਸਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹਾਂ ਤੇ ਇਹਨਾਂ ਨੇ ਆਪਣੇ ਰੁਝੇਵਿਆਂ ਵਿੱਚੋਂ ਸਾਡੇ ਸਕੂਲ ਵਿੱਚ ਆਏ।
ਸਮਾਂ ਕੱਢਿਆ। ਤਾਂ ਇੱਥੇ ਸਾਡੇ ਨਾਲ ਮੈਡਮ ਅ, ਪਰਮਜੀਤ ਕੌਰ ਜੀ, ਜਿਨ੍ਹਾਂ ਨੇ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਕਿ ਸ਼ਾਇਦ ਮੈਂ ਇੱਕ ਸਵਾਲ ਰਹਿ ਗਿਆ ਮੈਡਮ ਤੋਂ ਪੁੱਛਣ, ਉਹ ਪੁੱਛ ਲਾਂ। ਮੈਨੂੰ ਖਤਮ ਕਰਨ ਤੋਂ ਪਹਿਲਾਂ ਇੱਕ ਸਵਾਲ ਹੈ।
ਬਿਲਕੁਲ ਜੀ।
ਬਿਲਕੁਲ ਸਪਸ਼ਟ ਉੱਤਰ ਦਿਓ।
ਠੀਕ ਹੈ ਜੀ।
ਸਿਲੇਬਸ ਬਦਲਦਾ ਹਰ ਸਾਲ?
ਸਰ, ਸਿਲੇਬਸ ਹਾਂਜੀ ਬਦਲਦਾ ਜੀ।
ਹਰ ਸਾਲ ਬਦਲਦਾ?
ਹਰ ਸਾਲ ਤਾਂ ਨਹੀਂ, ਜੋ ਮਤਲਬ ਬੱਚੇ
ਜਿਸ ਤਰ੍ਹਾਂ ਪ੍ਰਾਈਵੇਟ ਸਕੂਲ ਹਰ ਸਾਲ ਨਵੀਆਂ ਕਿਤਾਬਾਂ ਕਹਿਣ ਲੈਣ ਨੂੰ ਕਹਿੰਦੇ ਆ, ਵੀ ਇਸ ਤਰ੍ਹਾਂ ਸਿਲੇਬਸ ਬਦਲਦਾ ਵੀ ਹਰ ਸਾਲ ਨਵੀਂ ਕਿਤਾਬ ਹੀ ਚਾਹੀਦੀ?
ਨਹੀਂ ਸਰ, ਉਹ ਸਾਡਾ ਜੋ ਸਿਲੇਬਸ ਬਦਲਦਾ, ਜੇ ਅਸੀਂ ਸਿਲੇਬਸ ਦੀ ਗੱਲ ਕਰੀਏ, ਉਹ ਸਾਡੇ ਅਧਿਆਪਕਾਂ ਦੇ ਮੁਤਾਬਕ ਹੀ, ਕਹਿਣ ਦੇ ਮੁਤਾਬਕ ਹੀ ਬਦਲਦਾ ਹੈ।
ਹੂੰ
ਜਿਹੜਾ ਸਿਲੇਬਸ ਬੱਚਿਆਂ ਲਈ ਔਖਾ ਹੁੰਦਾ ਹੈ, ਉਹ ਅਸੀਂ ਥੋੜ੍ਹਾ ਡਿਮਾਂਡ ਰੱਖਦੇ ਹਾਂ ਤੇ ਇਹਨਾਂ ਨੂੰ ਸੌਖਾ ਕੀਤਾ ਜਾਵੇ।
ਹੂੰ। ਨਹੀਂ, ਉਹ ਰਹਿਣ ਦਿਓ, ਆਪਾਂ ਛੱਡੋ। ਆਪਾਂ ਮੈਡਮ ਅ, ਮੈਨੂੰ ਲੱਗਦਾ ਹੁਣ ਜਿਸ ਤਰ੍ਹਾਂ ਇਸ ਵਾਰ ਬੱਚਾ ਤੁਹਾਡਾ ਮੈਰਿਟ ਵਿੱਚ ਆਇਆ, ਆਸ ਹੈਗੀ ਵੀ ਅਗਲੀ ਵਾਰ ਵੀ ਮੈਰਿਟ 'ਚ ਆਉਣਗੇ ਬੱਚੇ ਤੁਹਾਡੇ?
ਹਾਂਜੀ ਸਰ, ਬਿਲਕੁਲ ਜੀ, ਕਿਉਂਕਿ ਸਰ ਜੋ ਸਾਡੇ ਹੁਸ਼ਿਆਰ ਬੱਚੇ ਨੇ ਉਹਨਾਂ ਨੂੰ ਅਸੀਂ ਛੁੱਟੀ ਵਾਲੇ ਦਿਨ ਵੀ ਮੋਟੀਵੇਟ ਕਰਦੇ ਨੇ, ਕਿਉਂਕਿ ਬੱਚਿਆਂ ਨੂੰ ਅਸੀਂ ਕਾਲ ਵੀ ਕਰਦੇ ਨੇ, ਕੰਮ ਵੀ ਦਿੰਦੇ ਨੇ ਕਿ ਬੱਚੇ ਜਿਹੜਾ ਕੰਮ ਤੁਹਾਨੂੰ ਨਹੀਂ ਆਉਂਦਾ ਉਹ ਸਿੱਖੋ ਸਾਡੇ ਕੋਲੋਂ। ਸੁਬਹ ਕੰਮ ਦਿੱਤਾ ਜਾਂਦਾ ਅਤੇ ਸ਼ਾਮ ਨੂੰ ਬੱਚੇ ਕੋਲੋਂ ਉਹਨਾਂ ਦੀ ਪ੍ਰੋਗਰੈਸ ਪੁੱਛੀ ਜਾਂਦੀ ਹੈ। ਸਰ, ਮੈਂ ਖੁਦ ਮੈਥਮੈਟਿਕਸ ਵੀ ਟੀਚ ਕਰਦੀ ਹਾਂ ਅਤੇ ਬਾਕੀ ਅਧਿਆਪਕ ਵੀ ਇਸ ਤਰ੍ਹਾਂ ਹੀ ਕਰਦੇ ਨੇ। ਜੋ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਹੈ ਉਹ ਅਸੀਂ ਫੋਨ 'ਤੇ ਉਹਨਾਂ ਨਾਲ ਇਨ ਟੱਚ ਰਹਿੰਦੇ ਨੇ ਅਤੇ ਸ਼ਾਮ ਨੂੰ ਉਹਨਾਂ ਦੀ ਪ੍ਰੋਬਲਮ ਸੋਲਵ ਕਰਦੇ ਨੇ।
ਛੁੱਟੀ ਵਾਲੇ ਦਿਨ ਵੀ ਟੱਚ ਹੀ ਰਹਿੰਦੇ ਬੱਚਿਆਂ ਦੇ?
ਬਿਲਕੁਲ ਜੀ, ਬਿਲਕੁਲ ਜੀ। ਕੱਲ੍ਹ ਛੁੱਟੀ ਸੀਗੀ ਜੀ, ਬੱਚੇ ਨੂੰ ਮੈਂ ਕੁਛ ਬੱਚਿਆਂ ਨੂੰ ਸਵੇਰੇ ਕੰਮ ਦਿੱਤਾ ਅਤੇ ਸ਼ਾਮੀ ਵੇਖਿਆ ਕਿ ਕੰਮ ਕੀਤਾ ਕਿ ਨਹੀਂ ਕੀਤਾ। ਪ੍ਰੋਬਲਮਸ ਵੀ ਬੱਚਿਆਂ ਨੇ ਮੇਰੇ ਨਾਲ ਸਾਂਝੀਆਂ ਕੀਤੀਆਂ।
ਠੀਕ। ਤਾਂ ਇਹ ਨੇ ਸਰਕਾਰੀ ਸਕੂਲਾਂ ਦੀਆਂ ਪ੍ਰਾਪਤੀਆਂ ਤੇ ਇਹ ਨੇ ਸਰਕਾਰੀ ਸਕੂਲਾਂ ਦੇ ਜਿਹੜੀ ਆਪਾਂ ਤੁਹਾਨੂੰ ਚੀਜ਼ ਦਿਖਾ ਰਹੇ ਹਾਂ ਕਿ ਸਰਕਾਰੀ ਸਕੂਲਾਂ ਦੇ ਵਿੱਚ ਕੀ ਕੁਝ ਹੈ। ਸਰ, ਜਿਹੜੇ ਲੋਕ ਕਹਿੰਦੇ ਨੇ ਕਿ ਇੱਕ ਸਟੇਟਸ ਸਿੰਬਲ ਦੇ ਲਈ ਤੁਸੀਂ ਸਰਕਾਰੀ ਸਕੂਲਾਂ ਨੂੰ ਅਣਗੌਲਿਆ ਕਰਕੇ ਪ੍ਰਾਈਵੇਟ ਸਕੂਲਾਂ ਪਾਸੇ ਜਾ ਰਹੇ ਹੋ, ਇੱਕ ਪਾ ਇੱਕ ਤਾਂ ਤੁਸੀਂ ਉੱਤੇ ਆਪਣੀ ਜੇਬ ਜ਼ਿਆਦਾ ਜਿਹੜੀ ਹੈ ਕਟਾ ਰਹੇ ਤੇ ਦੂਜੇ ਪਾਸੇ ਆਪਣੇ ਬੱਚਿਆਂ ਦੇ ਉੱਤੇ ਐਕਸਟਰਾ।